ਦਾਦੀ ਮਾਂ, ਅੱਜ ਮੈਂ ਸੁਪਨੇ 'ਚ ਦਾਦਾ ਜੀ ਨੂੰ ਮਿਲਿਆ।
ਦਾਦਾ ਜੀ ਨੂੰ?
ਹਾਂ, ਉਹ ਦਿੱਲੀ ਚਾਂਦਨੀ ਚੌਕ ਵਿੱਚ ਰਹਿੰਦੇ ਨੇ। ਉਹਨਾਂ ਨੇ ਉੱਥੇ ਬਹੁਤ ਵੱਡਾ ਮਹਿਲ ਬਣਾਇਆ ਹੈ।
ਹਾਂ, ਤੇ ਮਹਿਲ ਦਾ ਰੰਗ ਚਿੱਟਾ ਹੈ।
ਹਾਂ ਹਾਂ, ਚਿੱਟਾ ਹੀ ਹੈ।
ਗੱਲ ਸੁਣੋ, ਤੁਸੀਂ ਦੋਵਾਂ ਨੇ ਇੱਕੋ ਸੁਪਨਾ ਕਿਵੇਂ ਵੇਖ ਲਿਆ?
ਇਹ ਛੋਟੂ ਸ਼ੈਤਾਨ ਹੈ ਮਾਂ, ਇਹ ਚੋਰੀ ਛੁਪੇ ਮੇਰੇ ਸੁਪਨੇ 'ਚ ਝਾਕਿਆ ਹੋਵੇਗਾ।
ਦਾਦੀ ਮਾਂ, ਪਹਿਲੇ ਮੈਂ ਦੱਸਿਆ ਨਾ ਤੁਹਾਨੂੰ, ਇਹਨਾਂ ਨੇ ਲੁੱਕ ਕੇ ਮੇਰਾ ਸੁਪਨਾ ਦੇਖਿਆ।
ਚੱਲ ਦੱਸ, ਉੱਥੇ ਹੋਰ ਕੌਣ ਸੀ?
ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ।
ਇਹ ਬਿਲਕੁਲ ਠੀਕ ਕਹਿੰਦਾ ਮਾਂ ਜੀ, ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ ਉੱਥੇ ਹੀ ਰਹਿੰਦੇ ਨੇ।
ਜੁਝਾਰ ਵੀਰ ਜੀ ਨੇ ਗੱਤਕਾ ਛੱਡਤਾ ਤੇ ਅੱਜ ਕੱਲ ਉਹ ਤਲਵਾਰਬਾਜ਼ੀ ਸਿੱਖਦੇ ਨੇ।
ਹਾਂ ਦਾਦੀ ਮਾਂ, ਤੇ ਅਜੀਤ ਵੀਰ ਜੀ ਨੇ ਮੈਨੂੰ ਕਿਹਾ ਕਿ ਸਰਹੰਦ ਦੇ ਇਲਾਕੇ ਵਿੱਚ ਕਈ ਦੀਵਾਰਾਂ ਬਹੁਤ ਪੁਰਾਣੀਆਂ ਨੇ, ਬਾਬਰ ਤੋਂ ਵੀ ਪਹਿਲੇ ਦੀਆਂ। ਤੂੰ ਤੇ ਫਤਿਹ ਸਿੰਘ ਧਿਆਨ ਨਾਲ ਖੇਲਿਆ ਕਰੋ, ਕਿਤੇ ਕੋਈ ਕੰਧ ਤੁਹਾਡੇ ਦੋਹਾਂ ਤੇ ਨਾ ਗਿਰ ਪਵੇ।
ਨਾ ਪੁੱਤਰ, ਸ਼ੁਭ ਸ਼ੁਭ ਬੋਲਿਆ ਕਰੋ, ਇਹੋ ਜਿਹੇ ਮਾੜੇ ਲਫ਼ਜ਼ ਨਹੀਂ ਜ਼ੁਬਾਨ ਤੋਂ ਕੱਢੀਦੇ ਹੁੰਦੇ। ਹੇ ਵਾਹਿਗੁਰੂ, ਸੁਖ ਰੱਖੇ।